ਸਵਾਗਤ Kaler Amrit ਚੈਨਲ ਤੋਂ, ਮੈਂ ਅੰਮ੍ਰਿਤਪਾਲ ਕਲੇਰ। ਦੋਸਤੋ, ਅੱਜ ਆਪਾਂ ਮੇਰੀ ਪਹਿਲੀ ਮੁਹੱਬਤ ਦਾ ਜੋ ਦੂਜਾ ਲੇਖ ਹੈ, ਉਹ ਨੇ ਪੰਜਾਬੀ ਦੇ ਪ੍ਰਸਿੱਧ ਨਾਵਲਕਾਰ ਬਲਦੇਵ ਸਿੰਘ ਸੜਕਨਾਮਾ। ਅੱਜ ਆਪਾਂ ਇਹਨਾਂ ਦੀ ਮੁਹੱਬਤ ਦੇ ਕਿੱਸੇ ਪੜਾਂਗੇ। ਇਹਨਾਂ ਦੀ ਮੁਹੱਬਤ ਦਾ ਜੋ ਨਾਮ ਹੈ ਇਸ ਪੁਸਤਕ ਦੇ ਵਿੱਚ, ਪਹਿਲੀ ਤੇ ਆਖਰੀ ਮੁਹੱਬਤ। ਉਮਰ ਦੇ ਇਸ ਪੜਾਅ ਨੂੰ ਵਾਣਪ੍ਰਸਤ ਮਰਗ ਆਖਦੇ ਨੇ ਸਾਡੇ ਕੁਝ ਦਾਨਿਸ਼ਵਰ, ਪਰ ਜੇ ਕੋਈ ਬੰਦੇ ਨੂੰ ਇਸ ਉਮਰ ਵਿੱਚ ਇਮਤਿਹਾਨ ਵਿੱਚ ਪਾ ਦੇਵੇ, ਆਪਣੀ ਪਹਿਲੀ ਮੁਹੱਬਤ ਬਾਰੇ ਦੱਸ, ਤਾਂ ਬੜੀ ਕਸੂਤੀ ਮਾਨਸਿਕ ਸਥਿਤੀ ਹੁੰਦੀ ਹੈ। ਨਾ ਦੱਸੇ ਤਾਂ ਜ਼ਮੀਰ ਲਾਹਨਤ ਪਾਉਂਦੀ ਹੈ, ਦੱਸੇ ਤਾਂ ਬੱਚੇ ਖਿੱਲੀ ਉਡਾਉਂਦੇ ਹਨ ਜਾਂ ਲੱਜਾ ਮਹਿਸੂਸ ਕਰਦੇ ਹਨ, ਸਾਡਾ ਬਾਪੂ, ਦਾਦਾ ਜਾਂ ਨਾਨਾ ਕਿਹੋ ਜਿਹੇ ਲੱਛਣ ਕਰਦਾ ਰਿਹਾ, ਹੁਣ ਸਾਨੂੰ ਟੋਕਦਾ ਰੋਕਦਾ, ਆਪਣੇ ਦਿਨ ਭੁੱਲ ਗਿਆ। ਸਾਡੀ ਬੋਲੀ ਹੈ ਨਾ, ਸੱਸ ਨੂੰਹ ਨੂੰ ਕਰੇ ਤਕੜਾਈਆਂ, ਆਪਣੇ ਤੂੰ ਦਿਨ ਭੁੱਲ ਗਈ। ਖੈਰ, ਆਪਣੇ ਜ਼ਮੀਰ ਤੋਂ ਬਰੀ ਹੋਣ ਲਈ ਮੈਂ ਬਹੁਤ ਹੀ ਪਿੱਛੇ ਝਾਤੀ ਮਾਰਦਾ ਹਾਂ, ਜਦ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਵਿੱਚ ਪੜ੍ਹਦਾ ਸਾਂ। ਉਸ ਉਮਰ ਵਿੱਚ ਕੁੜੀਆਂ ਪ੍ਰਤੀ ਖਿੱਚ ਸੁਭਾਵਿਕ ਜਾਂ ਕੁਦਰਤੀ ਹੁੰਦੀ ਹੈ। ਮੇਰੇ ਵਿੱਚ ਵੀ ਸੀ। ਸੋਹਣੀਆਂ ਕੁੜੀਆਂ ਨੂੰ ਵੇਖਣ ਦੀ ਲਾਲਸਾ, ਇੱਕ ਤਰਫੀ ਸੁਪਨੇ ਲੈਣੇ ਜਾਂ ਉਂਝ ਹੀ ਕਲਪਨਾ 'ਚ ਉਹਨਾਂ ਦਾ ਸਾਥ ਮੰਨਣਾ, ਇਹ ਨੌਜਵਾਨ ਉਮਰ ਦਾ ਆਮ ਵਰਤਾਰਾ ਹੁੰਦਾ ਹੈ। ਜੇ ਕੋਈ ਇਸ ਤਰ੍ਹਾਂ ਅਨੁਭਵ ਨਹੀਂ ਕਰਦਾ ਤਾਂ ਜ਼ਰੂਰ ਉਸ ਨੂੰ ਕੋਈ ਨਾ ਕੋਈ ਸਮੱਸਿਆ ਹੈ ਅਤੇ ਉਹ ਤੰਦਰੁਸਤ ਨਹੀਂ ਹੈ, ਇਹ ਵੀ ਸੱਚਾਈ ਹੈ। ਇਸੇ ਉਮਰ ਵਿੱਚ ਵਲਵਲਿਆਂ ਨੂੰ ਪਿਆਰ ਜਾਂ ਮੁਹੱਬਤ ਨਹੀਂ, ਠਰਕ ਜਾਂ ਹਵਸ ਕਿਹਾ ਜਾ ਸਕਦਾ ਹੈ। ਮੁਹੱਬਤ ਤਾਂ ਬੜੀ ਪਵਿੱਤਰ ਹੁੰਦੀ ਹੈ। ਮੁਹੱਬਤ ਵਿੱਚ ਸੋਹਣੀ ਕੱਚੇ ਘੜੇ ਤੇ ਤਰ ਗਈ, ਮੁਹੱਬਤ ਵਿੱਚ ਸੱਸੀ ਥਲਾਂ ਵਿੱਚ ਭੁੱਜ ਗਈ, ਜਿਸ ਬਾਰੇ ਹਾਸ਼ਮ ਲਿਖਦਾ ਹੈ, ਨਾਜ਼ੁਕ ਪੈਰ ਮਲੂਕ ਸੱਸੀ ਦੇ ਮਹਿੰਦੀ ਨਾਲ ਸ਼ਿੰਗਾਰੇ, ਬਾਲੂ ਰੇਤ ਤਪੇ ਵਿੱਚ ਥਲ ਦੇ ਜਿਉਂ ਭੁੰਨਣ ਭਠਿਆਰੇ, ਸੂਰਜ ਭੱਜ ਬੱਦਲਾਂ ਵਿੱਚ ਵੜਿਆ ਡਰਦਾ ਲਿਸ਼ਕ ਨਾ ਮਾਰੇ, ਹਾਸ਼ਮ ਵੇਖ ਯਕੀਨ ਸੱਸੀ ਦਾ ਕੌਣ ਸਿਦਕ ਨੂੰ ਹਾਰੇ। ਮੁਹੱਬਤ ਵਿੱਚ ਰਾਂਝੇ ਨੇ ਬਾਰਾਂ ਸਾਲ ਮੱਝੀਆਂ ਚਰਾਈਆਂ। ਮੁਹੱਬਤ ਵਿੱਚ ਹੀ ਫਰਹਾਦ ਨੇ ਸ਼ੀਰੀ ਲਈ ਪਹਾੜ ਕੱਟ ਕੇ ਨਹਿਰ ਵਗਾ ਦਿੱਤੀ। ਪਰ ਠਰਕ ਵਾਲਿਆਂ ਦਾ ਇੱਕੋ ਇੱਕ ਮਕਸਦ ਹੁੰਦਾ ਹੈ, ਕਦੋਂ ਓਹਲਿਆਂ ਵਿੱਚ ਮਿਲਣ, ਕਦੋਂ ਅਜਿਹੀ ਘੜੀ ਆਵੇ ਗਲੀਆਂ ਹੋ ਜਾਣ ਸੁੰਨੀਆਂ ਤੇ ਉਹ ਦੋਵੇਂ ਹੋਣ। ਦੋਸਤੋ, ਇਸ ਤਰ੍ਹਾਂ ਦੀਆਂ ਭਾਵਨਾਵਾਂ ਤਾਂ ਬੜੀਆਂ ਵਾਰ ਜਾਗੀਆਂ, ਪਰ ਕਿਸੇ ਨੇ ਮੇਰੀਆਂ ਰਾਤਾਂ ਦੀ ਨੀਂਦ ਉਡਾਈ ਹੋਵੇ, ਕਿਸੇ ਲਈ ਤੜਫਿਆ ਹੋਵਾਂ, ਇਸੇ ਲਈ ਭੁੱਖ ਤੇਹ ਲੱਗਣੋਂ ਹਟ ਗਈ ਹੋਵੇ, ਜਾਂ ਕਿਸੇ ਲਈ ਤਾਰੇ ਤੋੜ ਕੇ ਲਿਆਉਣ ਦੇ ਵਾਅਦੇ ਕੀਤੇ ਹੋਣ, ਤੈਨੂੰ ਧੁੱਪ ਲੱਗਦੀ ਮੱਚੇ ਕਾਲਜਾ ਮੇਰਾ ਵਰਗਾ ਅਹਿਸਾਸ ਹੋਵੇ, ਜਾਂ ਕਿਸੇ ਕੁੜੀ ਨੇ ਕਿਹਾ ਹੋਵੇ ਭਿੱਜ ਗਈ ਵੇ ਮਿੱਤਰਾ ਤੂੰ ਛਤਰੀ ਨਾ ਤਾਣੀ।
ਅਜਿਹੇ ਅਨੁਭਵ ਕਦੇ ਨਾ ਹੋਏ। ਉਂਝ ਇੱਕ ਤਰਫੀ ਚਾਹਤ ਰਹੀ। ਜੇ ਉਹ ਮਿਲੇ, ਉਹ ਮਿਲੇ, ਜੇ ਫਲਾਣੀ ਮਿਲੇ, ਪਰ ਮੁਹੱਬਤ ਵਰਗੀ ਅੰਕੁਰ ਕਿਸੇ ਲਈ ਵੀ ਨਾ ਫੁੱਟੀ। ਸ਼ਾਇਦ ਇਸ ਦੇ ਕੁਝ ਕਾਰਨ ਵੀ ਸਨ। ਪੇਂਡੂ ਸਧਾਰਨ ਜਿਹੇ ਘਰ ਦਾ ਮੁੰਡਾ ਵਿਦਿਆਰਥੀ ਵੀ ਸਧਾਰਨ ਸਕੂਲ ਜਾਂ ਕਾਲਜ ਵਿੱਚ ਜਾਣ ਤੋਂ ਪਹਿਲਾਂ ਕਦੇ ਪਸ਼ੂ ਸਾਂਭਣੇ, ਕਦੇ ਪੱਠੇ ਲਿਆ ਕੇ ਸੁੱਟਣੇ, ਕਦੇ ਬਾਪੂ ਦੀ ਦੁਕਾਨਦਾਰੀ ਵਿੱਚ ਸ਼ਿਫਟ ਲਾਉਣੀ। ਜਵਾਨੀ ਦਾ ਜੋਸ਼ ਤਾਂ ਜ਼ਿੰਮੇਵਾਰੀਆਂ 'ਚ ਰੁਲ ਗਿਆ। ਇਸ਼ਕ ਜਾਂ ਮੁਹੱਬਤ ਨੂੰ ਤਾਂ ਸਪੇਸ ਹੀ ਨਹੀਂ ਮਿਲੀ। ਉੱਪਰੋਂ ਇਹ ਹੋਇਆ, ਅਜੇ ਬੀਐਡ ਦਾ ਇਮਤਿਹਾਨ ਵੀ ਨਹੀਂ ਸੀ ਦਿੱਤਾ, ਸੋਲਾਂ ਮਾਰਚ ਉੱਨੀ ਸੌ ਤਰੇਹਠ ਨੂੰ ਘਰਦਿਆਂ ਨੇ ਧੱਕੇ ਨਾਲ ਵਿਆਹ ਕਰ ਦਿੱਤਾ। ਅਪ੍ਰੈਲ ਵਿੱਚ ਪੇਪਰ ਹੋਣੇ ਸਨ। ਬਾਪੂ ਨੇ ਝਿੜਕਿਆ ਸੀ, "ਦੇਈ ਜਾਈਂ ਪੇਪਰ, ਉਹ ਕਿਹੜਾ ਤੇਰਾ ਪੈੱਨ ਖੋਂਹਦੀ ਐ?" ਵਿਆਹ ਤੋਂ ਬਾਅਦ ਤਾਂ ਇੱਧਰ ਉੱਧਰ ਝਾਕਣ ਦੀਆਂ ਆਦਤ ਲਾਲਸਾਵਾਂ ਦਮ ਤੋੜ ਗਈਆਂ। ਪਰ ਦੋਸਤੋ, ਉਮਰ ਦੇ ਕਿਸ ਪੜਾਅ ਤੇ ਮੁਹੱਬਤ ਦੀ ਅੰਕਰ ਫੁੱਟ ਪਵੇ, ਨਾ ਇਸ ਬਾਰੇ ਵਾਅਦਾ ਕੀਤਾ ਜਾ ਸਕਦਾ ਹੈ ਤੇ ਨਾ ਹੀ ਦਾਅਵਾ, ਨਾ ਤੌਬਾ ਕੀਤੀ ਜਾ ਸਕਦੀ ਹੈ, ਨਾ ਹੀ ਪਾਕ ਸਾਫ਼ ਰਹਿਣ ਦੀ ਸਹੁੰ ਖਾਧੀ ਜਾ ਸਕਦੀ ਹੈ। ਉੱਨੀ ਸੌ ਪੈਂਹਠ ਤੋਂ ਉੱਨੀ ਸੌ ਅਠਾਹਠ ਤੱਕ ਮੈਂ ਪਹਾੜਾਂ ਦੀ ਗੋਦ ਵਿੱਚ ਸਾਂ। ਉਹਨਾਂ ਪਹਾੜੀ ਵਿਦਿਆਰਥੀਆਂ ਵਿੱਚ ਸਾਂ ਜਿੱਥੇ ਅਧਿਆਪਕ ਨੂੰ ਗੁਰੂ ਆਖ ਕੇ ਸੰਬੋਧਨ ਕੀਤਾ ਜਾਂਦਾ ਹੈ, ਜਿੱਥੇ ਪਹਾੜੀ ਵਗਦੀਆਂ ਕੂਲਾਂ ਵਾਂਗ ਹੀ ਲੋਕ ਪਾਕ ਪਵਿੱਤਰ ਨਿਰਛਲ ਹਨ। ਉਹ ਮੈਦਾਨਾਂ ਦੇ ਬਾਸ਼ਿੰਦਿਆਂ ਵਾਂਗ ਬਹੁਤੇ ਵਲ ਛਲ ਨਹੀਂ ਜਾਣਦੇ ਜਾਂ ਉਹਨਾਂ ਨੂੰ ਆਉਂਦੇ ਨਹੀਂ। ਉਹ ਜਿਹੋ ਜਿਹੇ ਵੀ ਹਨ, ਸਬਰ ਸੰਤੋਖ ਵਾਲੇ ਹਨ। ਹੁਣ ਤਾਂ ਪਤਾ ਨਹੀਂ, ਪਰ ਉਦੋਂ ਜ਼ਿਆਦਾ ਕੀ ਨਹੀਂ ਜ਼ਰੂਰਤ। ਹਮ ਕੋ ਬੋੜੋ ਮੇਂ ਗੁਜ਼ਾਰਾ ਹੋਤਾ ਹੈ ਵਾਲਾ ਗੀਤ ਪਹਾੜੀ ਲੋਕਾਂ ਉੱਪਰ ਬਹੁਤ ਖੂਬ ਜੱਚਦਾ ਸੀ। ਸਿੱਧੇ ਸਾਦੇ ਸਾਊ ਸਧਾਰਨ ਲੋਕ। ਉਹ ਪਹਾੜਨ ਕੱਚੇ ਦੁੱਧ ਵਿੱਚ ਘੋਲੇ ਕੇਸਰ ਜਿਹੇ ਰੰਗ ਦੇ ਚਿਹਰੇ ਵਾਲੀ, ਮੋਟੀਆਂ ਅੱਖਾਂ, ਹੁੰਦੜ ਹੇਲ, ਪਤਾ ਹੀ ਨਹੀਂ ਲੱਗਿਆ ਕਦ ਉਹ ਮੇਰੀਆਂ ਸੋਚਾਂ ਵਿੱਚ, ਮੇਰੀ ਨੀਂਦ ਵਿੱਚ, ਮੇਰੇ ਸੁਪਨਿਆਂ ਵਿੱਚ ਪੋਲੇ ਪੈਰੀਂ ਪ੍ਰਵੇਸ਼ ਕਰ ਗਈ। ਪਹਿਲਾਂ ਉਹ ਮੇਰੇ ਲਈ ਕੱਚੇ ਬਦਾਮ ਲੈ ਕੇ ਆਈ। "ਗੁਰੂ ਜੀ, ਰਾਤੀਂ ਝੱਖੜ ਆਇਆ, ਘਰੋਂ ਕੇ ਬੂਟੇ ਤੋਂ ਡਿੱਗੇ ਗੁਰੇ, ਤੁਸਾਂ ਲਈ ਲੈ ਆਈ।" ਮੈਂ ਰੱਖ ਲਏ। ਉਸ ਦਾ ਝਾਕਾ ਖੁੱਲ੍ਹ ਗਿਆ, ਰਸਤਾ ਮਿਲ ਗਿਆ। ਫਿਰ ਉਹ ਕਦੀ ਅਖਰੋਟ ਲੈ ਆਉਂਦੀ, ਕਦੀ ਹੋਰ ਕੁਝ। ਮੈਂ ਮਨ੍ਹਾ ਕਰਦਾ, ਉਹ ਰੋਸ ਵਿਖਾਉਂਦੀ। ਉਸ ਦੀਆਂ ਅਜਿਹੀਆਂ ਹਰਕਤਾਂ ਤੇ ਪਹਾੜੀ ਅਧਿਆਪਕਾਂ ਨੂੰ ਡਾਢੀ ਤਕਲੀਫ ਹੁੰਦੀ। ਉਸ ਨੂੰ ਵਰਜਦੇ, ਝਿੜਕਦੇ, ਪਰ ਉਹ ਪਰਵਾਹ ਨਾ ਕਰਦੀ। ਪਹਿਲਾਂ ਪਹਿਲਾਂ ਤਾਂ ਮੈਂ ਇਹੀ ਸੋਚਦਾ ਰਿਹਾ, ਉਹ ਮੇਰੇ ਕੋਲੋਂ ਸਿੱਖਣਾ ਚਾਹੁੰਦੀ ਹੈ, ਉਹ ਮੇਰਾ ਗੁਰੂ ਅਧਿਆਪਕ ਹੋਣ ਕਰਕੇ ਸਤਿਕਾਰ ਕਰਦੀ ਹੈ। ਐਤਵਾਰ ਵਾਲੇ ਦਿਨ ਮੇਰੇ ਕਮਰੇ ਵਿੱਚ ਆ ਜਾਂਦੀ, ਨਾਲ ਆਪਣੀ ਛੋਟੀ ਭੈਣ ਨੂੰ ਲਿਆਉਂਦੀ। ਮੇਰੇ ਰੋਕਦਿਆਂ ਅਤੇ ਗੁੱਸੇ ਹੁੰਦਿਆਂ ਵੀ ਕਮਰੇ ਦੀ ਸਫਾਈ ਕਰਨ ਲੱਗਦੀ, ਬਰਤਨ ਸਾਫ਼ ਕਰਨ ਲੱਗਦੀ, ਹੇਠਾਂ ਮੰਦਰ ਦੇ ਘਾਟ ਤੇ ਕੱਪੜੇ ਧੋ ਲਿਆਉਂਦੀ। ਕਦੇ ਉਸ ਉਹ ਜਿੱਦ ਕਰਦੀ, "ਅੱਜ ਸਾਡੇ ਘਰੋਂ ਆਣਾ ਰਾਤੀਂ।" ਮੈਂ ਇਨਕਾਰ ਕਰਨਾ ਤਾਂ ਉਸ ਖਹਿੜੇ ਪੈ ਜਾਣਾ, "ਮਿੰਜੋ ਨਹੀਂ ਪਤਾ, ਤੁਸਾਂ ਆਣਾ ਬਸ।"
ਮੈਂ ਜਾਂਦਾ, ਪਹਾੜੀ ਅਧਿਆਪਕ ਸੁੰਘਦੇ ਫਿਰਦੇ। ਅਗਲੇ ਦਿਨ ਗੱਲਾਂ-ਗੱਲਾਂ ਵਿੱਚ ਜਤਾਉਂਦੇ, ਉਹਨਾਂ ਨੂੰ ਸਾਰਾ ਇਲਮ ਹੈ। ਮੈਨੂੰ ਖਬਰਦਾਰ ਵੀ ਕਰਦੇ, ਡਰਾਉਂਦੇ ਵੀ। ਮੈਂ ਉਸ ਨੂੰ ਬਹੁਤ ਰੋਕਦਾ, ਇਹ ਚੰਗਾ ਨਹੀਂ ਤੇਰੇ ਲਈ, ਇਸ ਤਰ੍ਹਾਂ ਮੈਨੂੰ ਬੁਲਾਉਣਾ ਜਾਂ ਮੇਰੇ ਘਰੇ ਆਉਣਾ। ਇਸ ਦਾ ਗਲਤ ਮਤਲਬ ਵੀ ਲਿਆ ਜਾ ਸਕਦਾ ਹੈ। ਹੋਰ ਥਾਵਾਂ ਤੇ ਵੀ ਜਦ ਕਦੀ ਮੈਂ ਜਾਂਦਾ ਹਾਂ, ਤੇਰੀਆਂ ਹਰਕਤਾਂ ਸਾਰੇ ਦੇਖਦੇ ਨੇ, ਉਹ ਚਿੜਦੇ ਨੇ, ਤਕਲੀਫ ਮੈਨੂੰ ਹੁੰਦੀ ਹੈ, ਇੰਜ ਨਾ ਕਰਿਆ ਕਰ। ਉਸ ਨੇ ਕਹਿਣਾ, ਮਿੰਜੋ ਪਰਵਾਹ ਨਹੀਂ, ਮੇਰਾ ਜੀ ਕਰੇ ਮੈਂ ਆਊਂ, ਮੇਰਾ ਜੀ ਕਰੇ ਮੈਂ ਜਾਊਂ, ਆਪਣੀ ਮਨ ਕੀ ਕਰੂੰ, ਸੇ ਕਿਆ ਗਲਾਂਦੇ ਮੇਰੇ ਇਸ ਪਰ। ਉਹ ਅੰਗੂਠਾ ਦਿਖਾਉਂਦੀ, ਜਿਵੇਂ ਅਸੀਂ ਪੰਜਾਬੀ ਆਖਦੇ ਹੁੰਨੇ ਹਾਂ, ਮੇਰੇ ਠੈਂਗੇ ਤੇ। ਕੁਝ ਮਹੀਨਿਆਂ ਬਾਅਦ ਮੈਂ ਆਪਣੀ ਪਤਨੀ ਕੁਲਜੀਤ ਨੂੰ ਆਪਣੇ ਨਾਲ ਲੈ ਗਿਆ। ਸੋਚਿਆ ਸੀ ਹੁਣ ਉਹ ਮੇਰੀ ਰਿਹਾਇਸ਼ ਤੇ ਨਹੀਂ ਆਏਗੀ ਜਾਂ ਘੱਟ ਆਉਣਾ ਕਰ ਦੇਵੇਗੀ, ਪਰ ਉਸ ਨੂੰ ਤਾਂ ਹੋਰ ਖੁੱਲ੍ਹਾਂ ਹੋ ਗਈਆਂ। ਉਦੋਂ ਸਾਡੇ ਕੋਈ ਅਜੇ ਬੱਚਾ ਨਹੀਂ ਸੀ ਹੋਇਆ। ਪਤਨੀ ਚਾਰ ਕੁ ਮਹੀਨਿਆਂ ਦੀ ਪ੍ਰੈਗਨੈਂਟ ਸੀ। ਉਸ ਨੂੰ ਬਹਾਨਾ ਮਿਲ ਗਿਆ। ਪਹਿਲਾਂ ਉਹ ਸਿਰਫ ਕਿਸੇ ਐਤਵਾਰ ਹੀ ਆਉਂਦੀ ਹੁੰਦੀ ਸੀ। ਹੁਣ ਉਹ ਪਤਨੀ ਨੂੰ ਹਦਾਇਤਾਂ ਦੇਣ ਆਉਣ ਲੱਗੀ, ਪਹਾੜ ਨਹੀਂ ਚੜ੍ਹਨਾ, ਨੀਚੇ ਨਹੀਂ ਉਤਰਨਾ। ਜਿਨ੍ਹਾਂ ਦੇ ਘਰ ਮੈਂ ਕਮਰਾ ਲਿਆ ਹੋਇਆ ਸੀ, ਉਹ ਪਹਿਲਾਂ ਵੀ ਹੈਰਾਨ ਸਨ, ਹੁਣ ਵੀ ਹੈਰਾਨ ਸਨ। ਪਤਨੀ ਨੂੰ ਵੀ ਕੁਝ ਕੁਝ ਨਹੀਂ, ਪੂਰਾ ਹੀ ਸ਼ੱਕ ਹੋ ਗਿਆ ਸੀ। ਮੈਨੂੰ ਕਿਉਂ ਲਿਆਂਦਾ ਇੱਥੇ, ਇਹ ਹੈ ਤਾਂ ਹੈ ਤੁਹਾਡੇ ਕੋਲ। ਮੈਂ ਸਮਝਾਉਣਾ, ਇਹ ਪਾਗਲ ਹੈ ਥੋੜ੍ਹੀ ਥੋੜ੍ਹੀ, ਇਹਨੂੰ ਬਹੁਤ ਵਾਰ ਆਉਣੋਂ ਵਰਜਦਾ, ਹਟਦੀ ਨਹੀਂ, ਕੀ ਕਰਾਂ? ਉਂਝ ਇਹਦੇ ਮਨ ਵਿੱਚ ਕੁਛ ਨਹੀਂ, ਗੁਰੂ ਜੀ ਕਹਿ ਕੇ ਆਉਂਦੀ ਹੈ। ਜਾਣਦੀ ਹਾਂ ਮੈਂ ਗੁਰੂ ਨੂੰ, ਐਡੀ ਨਹੀਂ ਮੈਂ ਬੁੱਧੂ। ਹੁਣ ਸ਼ੱਕ ਦਾ ਕੋਈ ਇਲਾਜ ਕਿਵੇਂ ਕਰੇ? ਪਰ ਜਦ ਆਉਂਦੀ, ਮੇਰੀ ਪਤਨੀ ਨੂੰ ਆਟਾ ਗੁੰਨਣ ਤੋਂ ਵਰਜ ਕੇ ਆਪ ਗੁੰਨਣ ਲੱਗ ਜਾਂਦੀ। ਉਹ ਬੇਪਰਵਾਹ ਸੀ, ਉਸ ਬਾਰੇ ਕੋਈ ਕੀ ਸੋਚਦਾ ਹੈ, ਸਭ ਨੂੰ ਟਿੱਚ ਜਾਣਦੀ ਸੀ। ਪਹਾੜੀ ਅਧਿਆਪਕ ਮੇਰੇ ਵਿਰੁੱਧ ਅੰਦਰੋਂ ਅੰਦਰੀ ਸਾਜ਼ਿਸ਼ਾਂ ਰਚਣ ਲੱਗੇ। ਅਸਲ ਵਿੱਚ ਤੁਸੀਂ ਕੀ ਹੋ, ਇਹ ਸਿਰਫ ਤੁਸੀਂ ਹੀ ਜਾਣਦੇ ਹੋ। ਬਾਕੀ ਲੋਕ ਤਾਂ ਤੁਹਾਡੇ ਬਾਰੇ ਸਿਰਫ ਅੰਦਾਜ਼ੇ ਹੀ ਲਗਾ ਸਕਦੇ ਹਨ। ਬਹੁਤੇ ਲੋਕ ਤਾਂ ਇਹ ਸੋਚ ਕੇ ਰਿੱਝਦੇ ਹਨ, ਇਹਨੂੰ ਕੋਈ ਪਿਆਰ ਕਿਉਂ ਕਰਦਾ, ਇਸ ਨੂੰ ਸਾਰੇ ਚੰਗਾ ਕਿਉਂ ਸਮਝਦੇ ਹਨ, ਇਹ ਸਦਾ ਖੁਸ਼ ਕਿਉਂ ਰਹਿੰਦਾ। ਆਪ ਉਸ ਵਰਗਾ ਬਣਨ ਲਈ ਇੱਕ ਯਤਨ ਵੀ ਨਹੀਂ ਕਰਦੇ। ਉਸ ਪਹਾੜਨ ਤੋਂ ਦੂਰ ਰਹਿਣ ਦੀਆਂ ਮੇਰੀਆਂ ਸਾਰੀਆਂ ਕੋਸ਼ਿਸ਼ਾਂ ਬੇਕਾਰ ਜਾਂਦੀਆਂ। ਕਈ ਵਾਰ ਦੂਰ ਹੋਣ ਨਾਲੋਂ ਨੇੜਤਾ ਵਧੇਰੇ ਦੁੱਖ ਦਿੰਦੀ ਹੈ। ਮੈਂ ਅਜੇ ਤੱਕ ਪਹਾੜੀ ਅਧਿਆਪਕਾਂ ਨਾਲ ਉਲਝਿਆ ਨਹੀਂ ਸਾਂ, ਪਰ ਮੈਂ ਹੁਣ ਸਮਝਦਾ ਹਾਂ, ਚੁੱਪ ਉਦੋਂ ਤੱਕ ਹੀ ਚੰਗੀ ਹੈ ਜਦ ਤੱਕ ਇਹ ਕੋਈ ਨੁਕਸਾਨ ਨਹੀਂ ਕਰਦੀ। ਜਦੋਂ ਚੁੱਪ ਤੁਹਾਨੂੰ ਤੰਗ ਕਰਨ ਲੱਗ ਪਵੇ ਤਾਂ ਬੋਲਣਾ ਜ਼ਰੂਰੀ ਹੋ ਜਾਂਦਾ ਹੈ। ਮੇਰੀ ਚੁੱਪ ਉਹਨਾਂ ਨੂੰ ਚੁਭੀ। ਉਹਨਾਂ ਮੇਰੀ ਸ਼ਿਕਾਇਤ ਕੀਤੀ, ਪੁੱਛਗਿੱਛ ਹੋਈ ਤੇ ਮੇਰੀ ਉੱਥੋਂ ਬਦਲੀ ਹੋ ਗਈ। ਉਹ ਮੇਰੇ ਗਲ ਲੱਗ ਕੇ ਹੀ ਨਹੀਂ ਰੋਈ। ਇੱਕ ਰਾਤ ਮੈਨੂੰ ਅਤੇ ਮੇਰੀ ਪਤਨੀ ਨੂੰ ਜ਼ਬਰਦਸਤੀ ਆਪਣੇ ਘਰ ਲੈ ਗਈ। ਅਸੀਂ ਰਾਤ ਉਹਨਾਂ ਦੇ ਘਰੇ ਹੀ ਸੁੱਤੇ। ਸਵੇਰੇ ਉਹ ਸਾਨੂੰ ਢਾਈ ਮੀਲ ਦੂਰ ਤੱਕ ਛੱਡਣ ਆਈ।
ਇਸ ਤੋਂ ਇੱਕ ਦਿਨ ਪਹਿਲਾਂ ਉਸ ਨੇ ਅੱਖਾਂ ਭਰ ਕੇ ਕਿਹਾ ਸੀ, "ਮਿੰਜੋ ਨਾਲ ਹੀ ਲਈ ਜਾਓ, ਮੈਂ ਤੁਸਾਂ ਦੇ ਬਰਤਨ ਸਾਫ਼ ਕਰ ਦਿਆ ਕਰਾਂਗੀ। ਨੌਕਰਾਣੀ ਬਣਾ ਕੇ ਰੱਖੋ, ਪਰ ਨਾਲ ਲਈ ਜਾਇਓ।" ਕੀ ਸੀ ਉਸ ਵਿੱਚ, ਕੀ ਸੀ ਮੇਰੇ ਵਿੱਚ? ਇੱਕ ਸ਼ਾਦੀਸ਼ੁਦਾ ਬੰਦਾ, ਕੀ ਵੇਖਿਆ ਉਸਨੇ? ਮਨ ਵਿੱਚ ਅਥਾਹ ਪਿਆਰ ਉਮੜਿਆ ਉਸ ਲਈ, ਪਰ ਪਤਨੀ ਲਈ ਅਕਿਰਤ ਘਰ ਕਿਵੇਂ ਬਣਦਾ? ਮਨ ਦੀਆਂ ਸਾਰੀਆਂ ਰੀਝਾਂ ਨੂੰ ਦਬਾ ਕੇ ਮੈਂ ਪਹਾੜਨ ਨੂੰ ਅਲਵਿਦਾ ਆਖ ਦਿੱਤੀ ਤੇ ਕਲਕੱਤੇ ਚਲਿਆ ਗਿਆ। ਦੋਸਤੋ, ਜ਼ਿੰਦਗੀ ਉਹ ਨਹੀਂ ਜਿਸ ਦੀ ਤੁਸੀਂ ਕਲਪਨਾ ਕਰਦੇ ਹੋ। ਜ਼ਿੰਦਗੀ ਉਹ ਹੈ ਜੋ ਤੁਸੀਂ ਕੱਟ ਰਹੇ ਹੋ, ਜੋ ਤੁਸੀਂ ਮਾਣ ਰਹੇ ਹੋ। कभी किसी को मुकम्मल जहां नहीं मिलता, कहीं ज़मीं तो कहीं आसमां नहीं मिलता।
कभी किसी को मुकम्मल जहां नहीं मिलता।